ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ ਚ ਇੱਕ ਮੁੰਡੇ ਆਪਸ ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੁੜਦਮ ਮਚਾਇਆ ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ ਉਹ ਵਾਇਰਲ ਹੋਈ ਤਾਂ ਉਹ ਸਾਰੇ ਜਿਹੜੇ ਮੁੰਡੇ ਨੇ ਇਸ ਟਾਈਮ 6 ਮੁੰਡੇ ਜਿਹੜੇ ਇਹਨੇ ਰਾਉਂਡ ਅਪ ਕੀਤੇ ਗਏ ਨੇ ਦੋ ਗੱਡੀਆਂ ਇਹਨਾਂ ਰਾਉਂਡ ਅਪ ਕਰ ਲੀਆਂ ਨੇ ਔਰ ਇਹਨਾਂ ਤੇ ਜੋ ਬੰਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਤੁਹਾਡੇ ਮਾਦੀ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ ਚ ਲਾਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ ਸਾਡੇ ਵਰਦੀ ਐਸਐਸਪੀ ਸਾਹਿਬ ਵਰਦੀ ਡੀਆਈਜੀ ਸਾਹਿਬ ਵਰਦੀ ਡੀਜੀਪੀ ਸਾਹਿਬ ਸਾਰਿਆਂ ਨੇ ਸਟ੍ਰਿਕਟ ਆਦੇਸ਼ ਨੇ ਕਿ ਮਾਡਰਲ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ ਰੋਡ ਰੇਜ ਹੋ ਗਈ ਜੀ ਆਪਸ ਚ ਆਏ ਮڑے ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ ਨਾ ਕੋਈ ਆਪਸ ਚ ਨਾ ਕੋਈ ਟਾਈਮ ਜਿਵੇਂ ਇੱਕ ਬੱਚਾ ਆਪਾਂ ਦੇਖਦੇ ਆ ਉਦਾਂ ਕੁਛ ਨਹੀਂ ਮੌਕੇ ਤੇ ਸਟਮ ਐਕਚੁਅਲ ਇਹਨਾਂ ਕੋਲ ਬਸ ਆਹੀ ਜੀ ਛੋਟੇ ਛੱਟ ਹੈਗੇ ਨੇ ਜਿਨ੍ਹਾਂ ਕੋਲ ਜਿਹੜਿਆ ਆਪਾਂ ਗੱਡੀ ਚ ਦੇਖਦੇ ਆ ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ ਇਹ ਬੜਾ ਕਲੀਅਰ ਇਨਸਟਰਕਸ਼ਨ ਹੈ ਸਾਰਿਆਂ ਨੂੰ ਤੁਹਾਡੇ ਮਾਦੀਮੇ ਮੈਂ ਦੱਸਣਾ ਚਾਹੁੰਦਾ ਵੀ ਜੇ ਕਿਸੇ ਦੇ ਕੋਲੋਂ ਕੋਈ ਸਲਗਰ ਕੋਈ ਹੌਕੀ ਜਾਂ ਹੋਰ ਮਿਲਦੀ ਹੈ ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ ਚ ਬਕਾਇਦਾ ਇਸ ਚੀਜ਼ ਦੀ ਵੀ ਕਿ ਜੇ ਕਿਸੇ ਦੀ ਗੱਡੀ ਚੋ ਇਹ ਚੀਜ਼ ਮਿਲੀ ਤਾਂ ਉਹਦੇ ਮੁਤਾਬਕ ਵੀ ਬਣ ਜਿਹੜੀ ਕਾਰਵਾਈ ਉਹਦੇ ਕੀਤੀ ਜਾਏਗੀ ਸੜਕ ਤੇ ਆਪਸ ਚ ਗੱਡੀ ਲੱਗ ਗਈ ਉਦੋਂ ਤੁਮ ਤੁਮ ਮੈਂ ਮੈਂ ਹੋ ਗਈ ਬੋਲ ਬੁਲਾ ਰਾ ਜਿੰਨੂੰ ਆਪਣੇ ਕਹਨੇ ਆ ਜੀ ਔਰ ਉਦੋਂ ਬਾਅਦ ਇਹ ਆਪਸ ਚ ਸਾਰੀ ਸੜਕਾਂ ਦੇ ਸਾਹਮਣੇ ਆਈਏ ਤਾਂ ਇੱਕੀ ਕਾਲਜ ਚ ਪੜ੍ਹਨ ਦੀ ਮੁੰਡੇ ਤੇ ਕੁੜੀਆਂ ਜਾਂਦੇ ਨੇ ਤਾਂ ਉਹਨਾਂ ਦਾ ਉਥੇ ਬਾਹਰ ਤਾਂ ਕੱਟਦਾ ਹੋਏਗਾ ਪਰ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲ ਹੋਵੇ ਅਸੀਂ ਉਹਨੂੰ ਪਲੇਨ ਕੱਪੜੇ ਚ ਵੀ ਚੈ ਗਸ਼ਤ ਕਰਕੇ ਉਹਦੀ ਵੀ ਪ੍ਰੋਪਰ ਚੈੱਕ ਪਰ ਮੈਂ ਨੇ ਇੱਕ ਬੇਨਤੀ ਕਰਾਂਗਾ ਕੱਲ ਇੱਕ ਇਨਸੀਡੈਂਟ ਹੋਇਆ ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲੇ ਅਸੀਂ ਜਿਹੜਾ ਕਾਲਜੇਸ ਹੋਗੇ ਜਾਂ ਸਕੂਲਸ ਨੇ ਜਿੱਥੇ ਪਲੱਸ 1 ਪਲੱਸ 2 ਦੇ ਨੇ ਉੱਥੇ ਵੀ ਅਸੀਂ ਨਿਗਰੱਖ ਰੱਖਦੇ ਹਾਂ ਸਾਰੀ ਗੱਲ ਦੀ ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਹਾਂ ਸਾਡੀ ਮੋਰਲ ਡਿਊਟੀ ਹੈ ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਹੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ ਉਹ ਸਾਰੀਆਂ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ ਅਸੀਂ ਉਹਨੂੰ ਫੋਲੋ ਕਰਾਂਗੇ ਦੇਖੋ ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾਅ ਬਣਦੀ ਹੈ ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਗਲਤ ਸਟੈਪ ਰੱਖ ਲਏ ਨੇ ਔਰ ਇਹ ਸਟੈਪਸ ਦਾ ਅੱਗੇ ਚੱਲ ਕੇ ਖਾਇਮਾ ਜਾਂ ਕੀ ਹੁੰਦਾ ਕਿਵੇਂ ਬੰਦਾ ਕ੍ਰਿਮੀਨਲ ਐਕਟੀਵਿਟੀਜ਼ ਚੰਦਰ ਐਂਟਰ ਕਰ ਜਾਂਦਾ ਫਿਰ ਵਾਪਸੀ ਨਹੀਂ ਹੁੰਦੀ ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ ਉਹ ਸਾਰੀਆਂ ਚੀਜ਼ਾਂ ਬੱਚਿਆਂ ਨਾਲ ਕਰਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਇਸ ਗੱਲ ਬਾਰੇ। 112 ਸਾਰੀਆਂ ਸੈ ਰੈਗੂਲਰ ਕੰਮ ਕਰ ਰਹੀਆਂ ਨੇ। ਆ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਕੋਡ ਉਹ ਲੱਗਾ ਹੋਇਆ ਚਾਹੇ ਸਿਟੀ ਦਾ ਏਰੀਆ ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ ਕਿ ਜਿਹੜੀ ਹੈ ਵਿਜ਼ਿਬਿਲਟੀ ਆਫ ਫੋਰਸ ਵੱਧ ਰਵੇ। ਵੀ 22 ਸਾਲ ਦੇ ਨੇ ਜੀ ਸਾਰੇ। ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕੀ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ? ਕੀ ਸੁਸਾਇਟੀ ਦਾ 파ਟ ਬਣਨ ਦੇ ਲਾਇਕ ਨੇ ਆ ਇਹਨਾਂ ਦਾ ਮੈਂਟਰ ਸਟੇਟਸ ਰੋਂਗ ਵਰਪਸ ਪਾਸੇ ਜਾ ਰਿਹਾ ਪ੍ਰੋਪਰ ਵੈਰੀਫਾਈ ਕਰਾਂਗੇ ਸਰ ਬੱਚੇ ਸਾਰੇ ਸੰਝੇ ਨੇ ਜੀ ਸਰ ਠੀਕ ਹੈ ਜੀ ਕਿਸਾਨ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾ ਬਣਦਾ ਹੈ ਉਹ ਅਸੀਂ ਕਾਰਵਾਈ ਕਰਾਂਗੇ ਜਰੂਰ ਔਰ ਉਹਨਾਂ ਨੂੰ ਮੋਟੀਵੇਟ ਕਰਕੇ ਮੁਖਤਰਾ ਚ ਲਿਆਂਦੀ 100% ਕੋਸ਼ਿਸ਼ ਨਹੀਂ ਯਕੀਨੀ ਬਣਾਵਾਂਗੇ ਮੁਖਤਰਾ ਚ ਠੀਕ ਹੈ ਠੀਕ ਹੈ ਥੈਂਕ ਯੂ